ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸਾਹੋਕੇ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਇਹਨੂੰ ਤਹਿਸੀਲ ਬਾਘਾ ਪੁਰਾਣਾ ਪੈਂਦੀ ਹੈ। ਇਹਦੇ ਨੇੜੇ ਬੰਬੀਆ ਭਾਈ, ਦੂਜੇ ਪਾਸੇ ਦੇ ਨੇੜ ਪਿੰਡ ਜਿਹੜਾ ਉਹ ਮੱਲਕੇ ਆ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਰੂਟੀਨ 'ਚ ਗਾਵਾਂ ਮੱਝਾਂ ਵਿਕਰੀ ਵਾਲੀਆਂ ਹੁੰਦੀਆਂ। ਚਾਰ ਨਗ ਅੱਜ ਦੀ ਵੀਡੀਓ 'ਚ ਦਿਖਾਉਣੇ ਆ, ਜਿਹਦੇ 'ਚ ਤਿੰਨ ਗਾਵਾਂ ਤਿੰਨ ਵਹਿੜਾਂ ਜਿਹੜੀਆਂ ਉਹ ਦੁੱਧ ਤੇ ਛੇਤੀ ਆਉਣ ਵਾਲੀਆਂ ਇਹ ਗੱਭਣ ਹੈ ਤੇ ਇੱਕ ਨਾਲ ਛੋਟੀ ਵੱਛੀ ਵੀ ਤੁਹਾਨੂੰ ਵੀਡੀਓ 'ਚ ਦਿਖਾਊਂਗਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜਿਹੜਾ ਵੀ ਵੀਰ ਪਸ਼ੂ ਖਰੀਦਣਾ ਚਾਹੁੰਦਾ ਉਹਨੂੰ ਬੇਨਤੀ ਹੈ ਵੀ ਉਹ ਜ਼ਰੂਰ ਆਪ ਆ ਕੇ ਇੱਥੇ ਪਸ਼ੂ ਦੇਖੇ, ਆਪਦੀ ਤਸੱਲੀ ਕਰੇ, ਕੋਲ ਖੜ੍ਹ ਕੇ ਜਿਹੜਾ ਉਹ ਸੌਦਾ ਸਿੱਧਾ ਜਿਹੜਾ ਉਹ ਬਾਈ ਨਾਲ ਤੁਸੀਂ ਕਰ ਸਕਦੇ ਹੋ। ਆਓ ਜਾਣਕਾਰੀ ਲੈਣੀ ਸ਼ੁਰੂ ਕਰਦੇ ਹਾਂ ਦੋਸਤੋ ਇੱਕ ਇੱਕ ਕਰਕੇ ਇਹਨਾਂ ਗਾਵਾਂ ਬਾਰੇ। ਪਹਿਲੇ ਨੰਬਰ ਤੇ ਤੁਹਾਨੂੰ ਇਹ ਵੱਡੀ ਗਾਂ ਦਿਖਾਉਣੇ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਆਪਣਾ ਦੱਸ ਦੀ ਬਾਈ।
ਨਾਮ ਰਾਜੂ ਆ ਬਾਈ।
ਰਾਜੂ ਬਾਈ, ਅੱਜ ਚਾਰ ਨਗ ਦਿਖਾ ਰਹੇ ਆਪਾਂ।
ਹਾਂਜੀ ਵੀਰੇ।
ਪਹਿਲੇ ਨੰਬਰ ਤੇ ਗਾਂ ਕਿੰਨੇ ਕੁ ਦਿਨ ਲਊਗੀ ਸੂਣ ਚ ਤੇ ਰੇਟ ਕੀ ਰਹਿਣਾ?
ਇਹਦੇ ਵੀਰੇ 5-7 ਦਿਨ ਪਏ ਆ, ਦੂਜਾ ਸੂਆ ਜੀ। ਦੁੱਧ ਪਹਿਲਾਂ ਨੇ ਦਿੱਤਾ 37-38 ਕਿਲੋ ਜੀ।
ਰੇਟ ਕੀ ਰਹੂਗਾ ਇਹਦਾ?
ਰੇਟ ਵੀਰੇ ਫੋਨ ਤੇ ਕਰਾਂਗੇ।
ਖੋਲੀ। ਸੋ ਦੋਸਤੋ, ਰੇਟ ਇਹਦਾ ਫੋਨ ਤੇ ਹੈ। 5-7 ਦਿਨ ਹਜੇ ਲੈਂਦੀ ਹੈ ਸੂਣ ਚ, ਅਗਾੜੀ ਚੰਗੀ ਹੈ ਤੇ ਪਿਛਾਂਹ ਹਵਾਨਾ ਚੰਗਾ, ਫੁੱਲ ਵੱਡਾ ਕੱਦ ਕਾਠ ਆ ਦੋਸਤੋ, ਥਣ ਇਹਦੇ ਹੱਥੀਂ ਚੁਆਈ ਵਾਲੇ ਆ। ਬਾਕੀ ਜਿਹੜਾ ਸਟਰਕਚਰ ਉਹ ਵੀਡੀਓ 'ਚ ਤੁਸੀਂ ਦੇਖ ਲਓ, ਕੋਲੋਂ ਆ ਕੇ ਪਾਸ ਤੁਸੀਂ ਕਰ ਲੈਣੀ ਹੈ। ਚੰਗਾ ਹਵਾਨਾ ਅੱਗੋਂ ਪਿੱਛੋਂ ਕਾਫੀ ਚੰਗਾ ਦਿਸਦਾ। ਰੇਟ ਫੋਨ ਦੇ ਉੱਤੇ ਹੈ ਕਿਉਂਕਿ ਵਪਾਰ ਦਾ ਕੰਮ ਹੈ ਤੇ ਗਾਹਕ ਬਾਈ ਕੋਲ ਰੂਟੀਨ 'ਚ ਹੀ ਤੁਰਿਆ ਆਉਂਦਾ, ਜਿਹਦੇ ਕਰਕੇ ਮਤਲਬ ਰੇਟ ਜਿਹੜੇ ਉਹ ਪਰਦੇ ਦੇ ਵਿੱਚ ਰੱਖੇ ਜਾਂਦੇ ਆ। ਥਣ ਚਾਰੇ ਹੀ ਸੋਹਣੇ ਆ, ਹੱਥੀਂ ਚੁਆਈ ਵਾਲੇ ਆ, ਬੇਸ਼ੱਕ ਮਸ਼ੀਨ ਲਾ ਲਓ ਤੇ ਭਾਵੇਂ ਹੱਥੀਂ ਚੋ ਲਿਓ। ਹਵਾਨਾ ਪਿਛਾਂਹ ਨੂੰ ਵੀ ਚੰਗਾ ਹੈ ਤੇ ਅੱਗੋਂ ਸ਼ੁਰੂਆਤ ਚੰਗੀ ਹੁੰਦੀ ਹੈ। ਸੋ ਚੰਗੇ ਦੁੱਧ ਵਾਲੀ ਇੱਕ ਗਾਂ ਪਹਿਲੇ ਨੰਬਰ ਤੇ ਤੁਹਾਨੂੰ ਦਿਖਾਈ ਹੈ। ਇਹਦੇ ਨਾਲ ਇੱਕ ਹੋਰ ਵੈੜ ਜਿਹੜੀ ਤੁਹਾਨੂੰ ਦਿਖਾਉਣੇ ਆ। 2 ਨੰਬਰ ਤੇ ਜਿਹੜੀ ਵੈੜ ਆ ਬਈ, ਇਹਦਾ ਸੂਆ ਕਿੰਨਵਾਂ?
ਇਹ ਪਹਿਲਾ ਸੂਆ ਜੀ।
ਕਿੰਨੇ ਕੁ ਦਿਨ ਲਊਗੀ ਸੂਆ?
ਇਹਦੇ 10 ਦਿਨ ਬਾਕੀ ਹੈ ਜੀ।
ਇਹ ਰੇਟ ਇਹਦਾ ਕੀ ਰਹੂਗਾ?
ਰੇਟ ਇਹਦਾ ਵੀ ਫੋਨ ਤੇ ਕਰਾਂਗੇ।
ਖੋਲੀ। ਸੋ ਦੋਸਤੋ, ਰੇਟ ਇਹਦਾ ਵੀ ਫੋਨ ਤੇ ਹੀ ਹੈ। ਇਹ ਇੱਕ ਤੁਹਾਨੂੰ ਐਂ ਲੱਗੂਗਾ ਵੀ ਜਿਵੇਂ ਇੱਕੋ ਹੀ ਪਰਿਵਾਰ ਦੇ ਵਿੱਚੋਂ ਇਹ ਗਾਵਾਂ ਹੁੰਦੀਆਂ, ਇਦਾਂ ਦੀ ਇਹਨਾਂ ਦੀ ਬਾਡੀ ਬਣਤਰ ਜਾਂ ਬਿਊਟੀ ਹੈ, ਰੰਗ ਰੂਪ ਇਹਨਾਂ ਦਾ ਜਿਹੜਾ ਹੈਗਾ। ਸੂਆ ਇਹਨੇ ਪਹਿਲਾ ਸੂਣਾ ਹੈ, ਹਜੇ ਹਫਤਾ 10 ਦਿਨ ਇਹ ਲੈਂਦੀ ਹੈ ਸੂਣ ਚ। ਇਹ ਵੀ ਵੱਡੇ ਕੱਦ ਕਾਠ ਦੀ ਵਹਿੜ ਹੈ। ਵਾਈਟ ਰੰਗ ਸਾਰੀਆਂ ਹੀ ਗਾਵਾਂ ਦੇ ਵਿੱਚ ਜ਼ਿਆਦਾ ਹੈ। ਅੱਜ ਜਿਹੜੀ ਤੁਹਾਨੂੰ ਵੀਡੀਓ ਦਿਖਾਉਣੀ ਹੈ। ਸੋ ਥਣ ਹਵਾਨਾ ਇਹਦਾ ਵੀ ਤੁਸੀਂ ਇਸ ਤਰੀਕੇ ਨਾਲ ਦੇਖ ਸਕਦੇ ਹੋ, ਪਿੱਛੋਂ ਵੀ ਹਵਾਨਾ ਕਾਫੀ ਚੰਗਾ ਦਿਖਾਉਂਦੀ ਹੈ। ਇਹਦੇ ਨਾਲ ਇੱਕ ਹੋਰ ਵਹਿੜ, ਇਹ ਤਾਂ ਬਾਈ ਪਹਿਲਾ ਸੂਆ ਹੀ ਇਹਨੇ ਸੂਣਾ, ਕਿੰਨੇ ਚਿਰ ਦੀ?
ਇਹ ਪਹਿਲਾ ਸੂਆ ਜੀ, ਦੋ ਦੰਦ ਆ ਜੀ, ਇਹਦੇ 25 ਦਿਨ ਬਾਕੀ ਹੈ ਜੀ।
ਠੀਕ ਹੈ, ਤੋਰੀਂ ਬਾਈ। ਰੇਟ ਇਹਦਾ ਫੋਨ ਤੇ ਹੀ ਰੱਖਿਆ?
ਰੇਟ ਇਹਦਾ ਫੋਨ ਤੇ ਕਰਾਂਗੇ।
ਓਕੇ। ਸੋ ਦੋਸਤੋ, 25 ਦਿਨਾਂ ਦੀ ਕੱਚੀ, ਦੋ ਦੰਦ ਵੈੜ, ਸੋਹਣੀ ਵੱਛੀ ਹੈ, ਸੂਆ ਪਹਿਲਾ ਹੀ ਸੂਣਾ, ਇਹਦੇ ਫੇਸ ਤੋਂ ਵੀ ਪਤਾ ਲੱਗਦਾ। ਸੋ ਅਜੇ ਦਿਨ ਇਹ 25 ਲੈਂਦੀ ਹੈ ਸੂਣ ਚ, ਮਹੀਨੇ ਦੀ ਕੱਚੀ ਮੰਨ ਲਓ ਤੁਸੀਂ, ਹਜੇ ਦੁੱਧ ਲਾਹੁਣਾ ਇਹਨੇ ਸ਼ੁਰੂ ਕੀਤਾ ਹੋਇਆ।
ਲੰਬਾਈ ਬਹੁਤ ਹੈ, ਉਮਰ ਦੇ ਹਿਸਾਬ ਤੇ ਹਾਈਟ ਵੀ ਸੋਹਣੀ ਹੈ। 3 ਨੰਬਰ ਤੇ ਇਹ ਵੈੜ ਤੁਹਾਨੂੰ ਦਿਖਾ ਰਹੇ ਸੀ। ਇੱਕ ਛੋਟਾ ਬੱਚਾ ਬਾਈ ਨੇ ਵੇਚਣਾ, ਜਿਹੜੀ ਵੱਛੀ ਤੁਸੀਂ ਆਪਦੇ ਹੱਥੀਂ AI ਕਰਵਾਓਗੇ। ਜਿਹੜੀ ਇਹ ਲਾਸਟ ਉੱਤੇ ਵੱਛੀ ਦਿਖਾ ਰਹੇ ਬਾਈ, ਦੰਦੋਂ ਕਿਵੇਂ?
ਇਹ ਬਈ ਉਹ ਗਾਂ ਦੀ ਹੈ ਜੀ, ਵੱਡੀ ਗਾਂ ਦੀ।
ਅੱਛਾ, ਵੱਡੀ ਗਾਂ ਦੀ।
ਹਾਂਜੀ ਬਾਈ।
ਠੀਕ ਹੈ, ਦੰਦੋਂ ਖੀਰੀ ਹੈ ਇਹ?
ਇਹ ਖੀਰੀ ਹੈ ਜੀ।
ਤੋਰ ਦੇ ਬਾਈ ਨੂੰ। ਸੋ ਦੋਸਤੋ, ਦੰਦੋਂ ਇਹ ਖੀਰੀ ਹੈ ਤੇ ਬੱਚਾ ਛੋਟੀ ਉਮਰ ਦਾ। ਬਾਕੀ ਤੁਸੀਂ ਆਪ ਇਹਨੂੰ ਆ ਕੇ ਦੇਖ ਲਿਓ, ਪਾਸ ਕਰ ਲਿਓ। ਸੋ ਅੱਜ ਦੀ ਜਿਹੜੀ ਵੀਡੀਓ ਸੀ ਦੋਸਤੋ, ਉਹਦੇ 'ਚ ਇਹ ਚਾਰ ਨਗ ਤੁਹਾਨੂੰ ਦਿਖਾਉਣੇ ਸੀ। ਸਾਹੋ ਕੇ ਪਿੰਡ ਦੇ ਵਿੱਚੋਂ ਬਾਈ ਰਾਜੂ ਕੋਲੋਂ ਇਹ ਵੀਡੀਓ ਬਣਾਈ ਹੈ।
ਲਾਫਾ ਬਣਾਈ।
ਫਿਰ ਬੇਨਤੀ ਹੈ ਵੀ ਨੰਬਰ ਸਕਰੀਨ ਉੱਤੇ ਵੀਰ ਦਾ ਚੱਲੀ ਜਾਂਦਾ, ਇਸ ਤੇ ਕਾਲ ਕਰਨੀ ਹੈ, ਆਪ ਆ ਕੇ ਪਸ਼ੂ ਦੇਖਣਾ ਤੇ ਆਪਦੀ ਤਸੱਲੀ ਨਾਲ ਖਰੀਦਣਾ। ਧੰਨਵਾਦ।